ਸਟਾਰਟ, ਚਲੋ।
ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ ਮੁਹੱਲਾ ਧਰਮਕੋਟ ਦੀ ਤਰਫੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਦੁਸਹਿਰਾ ਉਤਸਵ ਜੋ ਇਸ ਵਾਰੀ 32ਵਾਂ ਦੁਸਹਿਰਾ ਉਤਸਵ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਉਸ ਦੁਸਹਿਰੇ ਦੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ, ਜਿੱਥੇ ਕਿ ਸ਼ਾਨਦਾਰ ਪੁਤਲਿਆਂ ਦਾ ਆਯੋਜਨ ਕੀਤਾ ਰਿਹਾ। ਉਹਨਾਂ ਦੀ ਤਿਆਰੀ ਦੇ ਵਿੱਚ ਇੱਥੋਂ ਦੇ ਜੋ ਕਿ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਜੁਟੇ ਹੋਏ ਹਨ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਦੁਸਹਿਰਾ ਕਮੇਟੀ ਦੇ ਪ੍ਰਧਾਨ ਅਸ਼ੋਕ ਕਮਲ ਜੀ, ਡਾਇਰੈਕਟਰ ਆਫ ਦੁਸਹਿਰਾ ਕਮੇਟੀ। ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਕੱਲ੍ਹ ਨੂੰ ਕਿਹੋ ਜਿਹੀਆਂ ਸੇਵਾਵਾਂ ਨੇ, ਕਿਹੋ ਜਿਹੇ ਪ੍ਰੋਗਰਾਮ ਨੇ।
ਸਭ ਤੋਂ ਪਹਿਲਾਂ ਤੇਜੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਰੋਜ਼ਾਨਾ ਸਪੋਕਸਮੈਨ ਸਾਡੇ ਕੋਲ ਤੁਸੀਂ ਇੰਟਰਵਿਊ ਲੈਣ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਔਰ ਨਾਲੇ ਹੀ ਸਭ ਤੋਂ ਪਹਿਲਾਂ ਪ੍ਰਭੂ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ, ਇਹ ਰਾਮ ਭਗਤਾਂ ਦੇ ਚਰਨਾਂ ਵਿੱਚ ਇਹ 32ਵਾਂ ਦੁਸਹਿਰਾ ਆ, ਜਿਹੜਾ ਕਿ ਸਪੈਸ਼ਲ ਤੌਰ ਤੇ ਰਾਵਣ, ਮੇਘਨਾਥ, ਕੁੰਭਕਰਨ, ਇਹ ਤਿੰਨੇ ਪੁਤਲੇ ਜਿਹੜੇ ਆ, ਇਹ ਸਾਡੇ ਵੇਖਣ ਯੋਗ ਹੋਣਗੇ, ਕਿਉਂਕਿ ਚੰਡੀਗੜ੍ਹ ਤੋਂ ਸਪੈਸ਼ਲ ਤੌਰ ਤੇ ਅੱਜ 15 ਦਿਨਾਂ ਤੋਂ ਕਾਰੀਗਰ ਲੱਗੇ ਹੋਏ ਗਰਾਊਂਡ ਦੇ ਵਿੱਚ ਹੀ, ਜਿਹੜੇ ਅੱਜ ਬਿਲਕੁਲ ਤਿਆਰ ਹੋ ਗਏ ਨੇ, ਹੋਰ 10 ਮਿੰਟਾਂ ਤੱਕ ਖੜ੍ਹੇ ਹੋ ਜਾਣਗੇ। ਤੇ ਇਹ ਜਿਹੜੀ ਸਾਡੀ ਟੀਮ ਵਰਕ ਆ, ਜਿਹੜੀ ਸਾਡੀ ਕਮੇਟੀ ਦੇ ਜਿੰਨੇ ਵੀ ਮੈਂਬਰ ਸਮੂਹ ਨੇ, ਇਹ ਬੜੀ ਮਿਹਨਤ ਕਰਦੇ ਨੇ। ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਕਿ ਕੱਲ੍ਹ 2 ਅਕਤੂਬਰ 2 ਵਜੇ ਦੁਪਹਿਰ ਨੂੰ ਤੁਸੀਂ ਇਸ ਬਾਲਾ ਜੀ ਮੰਦਿਰ ਦੇ ਨਾਲ ਇਸ ਦੁਸਹਿਰਾ ਮੇਲੇ ਨੂੰ ਦੇਖਣ ਪਹੁੰਚਣਾ, ਜਿਹੜਾ ਕਿ ਬਿਲਕੁਲ ਕੇਜੀ ਦੇ ਸਾਹਮਣੇ ਆ। ਦੁਸਹਿਰਾ ਜਿਹੜਾ ਤੁਹਾਨੂੰ ਅਸੀਂ ਬੜੇ ਹੀ ਰਮਾਇਣ ਦੇ ਡਾਇਲੋਗਾਂ ਦੇ ਨਾਲ ਅਤੇ ਸੀਨ ਸਿਨਰੀਆਂ ਦੇ ਨਾਲ, ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਅਸੀਂ ਸੀਨ ਸਿਨਰੀਆਂ ਤਿਆਰ ਕੀਤੀਆਂ ਨੇ। ਸਭ ਤੋਂ ਬੈਸਟ ਜਿਹੜੀ ਗੱਲ ਆ ਕਿ ਜਿਹੜੀ ਆਤਿਸ਼ਬਾਜ਼ੀ ਆ ਜੀ, ਉਹ 7 ਵਜੇ ਦੇਖਣ ਯੋਗ ਹੋਵੇਗੀ। ਸਾਰੇ ਤੁਸੀਂ ਦੁਸਹਿਰੇ ਦੇਖ ਕੇ ਸਾਡੇ ਕੋਲ ਮੂਵ ਹੋ ਜਾਓ। ਦੇਖੋ ਵੀ ਇਹ ਜਿਹੜਾ ਮਹੱਲਾ ਧਰਮਕੋਟ ਦੁਸਹਿਰਾ ਮਨਾਉਂਦਾ, ਸਾਰਿਆਂ ਨਾਲੋਂ ਡਿਫਰੈਂਟ ਆ। ਸਾਰੇ ਦੁਸਹਿਰੇ ਦੇਖ ਲਓ, ਘੁੰਮ ਕੇ ਸਾਡੇ ਇੱਥੇ ਆਓ। ਜਿਹੜੇ ਲਕਸ਼ਮਣ ਮੂਰਛਾ ਦਾ ਸੀਨ ਆ, ਉਹ ਵੀ ਬੜਾ ਹੀ ਵਧੀਆ ਦੇਖਣ ਯੋਗ ਹੋਵੇਗਾ। ਤੇ ਮੈਂ ਇੱਕ ਵਾਰ ਫੇਰ ਸਾਰੇ ਪ੍ਰਭੂ ਰਾਮ ਭਗਤਾਂ ਨੂੰ ਬੇਨਤੀ ਕਰਾਂਗੀ, ਹੁੰਮ ਹੁਮਾ ਕੇ 2 ਵਜੇ ਦੁਪਹਿਰ ਨੂੰ ਬਾਲਾ ਜੀ ਮੰਦਿਰ ਦੇ ਨਾਲ ਪਹੁੰਚ ਕੇ ਇਸ ਦੁਸਹਿਰੇ ਦੇ ਮੇਲੇ ਨੂੰ ਚਾਰ ਚੰਦ ਲਾਣੇ ਨੇ। ਜੈ ਸ਼੍ਰੀ ਰਾਮ।
ਸੋ ਪਿਆਰੇ ਦਰਸ਼ਕੋ, ਤੁਹਾਡੀ ਜਾਣਕਾਰੀ ਦੱਸ ਦਈਏ, ਜਿੱਥੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਕੱਲ੍ਹ ਦੁਸਹਿਰਾ ਉਤਸਵ ਮਨਾਇਆ ਜਾ ਰਿਹਾ ਹੈ, ਉੱਥੇ ਜੋ ਕਿ ਰਾਣਾ ਪ੍ਰਤਾਪ ਕਲਾ ਮੰਚ ਵੱਲੋਂ ਇਸ ਫਗਵਾੜੇ ਦੀ ਧਰਤੀ ਉੱਤੇ ਇੱਕ ਦੁਸਹਿਰਾ ਦੇਖਣ ਯੋਗ ਹੋਵੇਗਾ, ਜਿਸ ਦੇ ਵਿੱਚ ਜਿਵੇਂ ਕਿ ਜਾਣਕਾਰੀ ਦਿੰਦਿਆਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਥੇ ਰਮਾਇਣ ਦੇ ਡਾਇਲੋਗ, ਜੋ ਕਿ ਇਹ ਡਾਇਲੋਗ ਫਿਲਮਾਂ ਨੂੰ ਵੀ ਦੂਰ ਕਰਨਗੇ। ਸੋ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸੋ ਸਮੂਹ ਇਲਾਕਾ ਨਿਵਾਸੀਆਂ ਨੂੰ, ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਇਸ ਦੁਸਹਿਰੇ ਦੀ ਰੌਣਕ ਨੂੰ ਵਧਾਓ, ਜਿੱਥੇ ਕਿ ਸ਼੍ਰੀ ਰਮਾਇਣ ਦੇ ਨਾਲ ਜੋ ਕਿ ਸੀਨ ਸਿਨਰੀਆਂ, ਜਿਵੇਂ ਕਿ ਹੋਰ ਕੀ ਜਾਣਾ, ਜਿਵੇਂ ਕਿ ਜਾਣਕਾਰੀ ਲਈ ਦੱਸੀਏ ਕਿ ਇਹ ਦੁਸਹਿਰੇ ਦਾ ਜੋ ਕਿ ਤੁਸੀਂ ਪੁਤਲੇ ਸਭ ਤੋਂ ਹਾਈਟ ਦਿੱਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੁਤਲਿਆਂ ਦੀ ਹਾਈਟ ਜਿਹੜੀ ਹੈ ਜੀ, ਰਾਵਣ ਜਿਹੜਾ 70 ਫੁੱਟ ਦਾ ਜੀ, ਮੇਘਨਾਥ 60 ਫੁੱਟ ਅਤੇ ਕੁੰਭਕਰਨ 50 ਫੁੱਟ ਦਾ। ਜਿਹੜੀ ਲੰਕਾ ਹੈ, ਉਹ ਵੀ ਬਹੁਤ ਵਧੀਆ ਸਪੈਸ਼ਲ ਤੌਰ ਤੇ ਚਾਰ ਜਿਹੜੇ ਉਹਦੇ ਖਾਨੇ ਆ, ਮਤਲਬ ਹੈ ਸਿੰਗਲ ਸਟੋਰੀ, ਵਧੀਆ ਬਣਾਈ ਗਈ ਆ ਉਹ ਲੰਕਾ ਉਧਰ ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਰੂਰ ਇਸ ਦੁਸਹਿਰੇ ਮੇਲੇ ਦੀ ਰੌਣਕ ਨੂੰ ਵਧਾਓ।
ਜੀ।
ਜੈ ਸ਼੍ਰੀ ਰਾਮ।
ਸੋ ਪਿਆਰੇ ਦਰਸ਼ਕੋ, ਤੁਹਾਡੀ ਜਾਣਕਾਰੀ ਦੱਸ ਦਈਏ, ਕੱਲ ਨੂੰ ਇਸ ਟਾਈਮ ਜੋ ਕਿ ਇਹ ਗਰਾਊਂਡ ਖਚਾ ਖਚ ਭਰੇਗੀ। ਸੋ ਇਲਾਕੇ ਭਰ ਤੋਂ ਸੰਗਤਾਂ ਆਣ ਕੇ ਇਸ ਦੁਸਹਿਰੇ ਦੀ ਰੌਣਕ ਨੂੰ ਵਧਾਉਣਗੇ। ਸੋ ਮੈਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਕੱਲ ਦੁਸਹਿਰੇ ਉਤਸਵ ਜਿੱਥੇ ਕਿ ਇਸ ਮਹਾ ਰਾਣਾ ਪ੍ਰਤਾਪ ਕਲਾ ਮੰਚ ਦੀ ਆਪਾਂ ਉਹਨਾਂ ਦੀ ਹੌਸਲਾ ਅਫਜ਼ਾਈ ਕਰੇ, ਉਹਨਾਂ ਵੱਲੋਂ ਜੋ ਕਿ ਤਿਆਰ ਕੀਤੀਆਂ ਝਾਕੀਆਂ ਵੀ ਦੇਖਣ ਯੋਗ ਹੋਣਗੀਆਂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। Thank you. ਚਲੋ ਨਾ, ਇਹ ਰਾਵਣ ਦਾ ਪੁਤਲਾ ਜੀ 70 ਫੁੱਟ, ਉਧਰ ਕੁੰਭਕਰਨ 50 ਫੁੱਟ, ਇੱਧਰ ਮੇਘਨਾਥ ਜੀ 40 ਫੁੱਟ ਜੀ। ਇਹ ਤਿੰਨੇ ਪੁਤਲੇ ਜਿਹੜੇ ਬਿਲਕੁਲ ਤਿਆਰ ਆ, ਖੜੇ ਹੋਣ ਲੱਗੇ ਆ, ਬਸ ਹੋਰ ਥੋੜੇ ਚਿਰ ਬਾਅਦ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਠੀਕ ਹੈ ਜੀ।